ਆਹ ਮੈਨੂੰ ਲਵਾ ਦੇ। ਆਹ ਤੂੰ ਲਾ ਲਾ।
ਕਿਹੜੇ ਚੱਕਰਾਂ 'ਚ ਪਏ ਓ ਇੰਨੇ ਸੋਹਣੇ ਮੁੰਡਾ ਤੇ ਕੀ ਕਿਹੜੀਆਂ
ਰੌਲਾ ਪਾਈ ਮੁੰਡਾ ਭੰਗੂ ਗੋਤ ਸਾਡੀ, ਠੀਕ ਹੈ ਜੀ। ਤੇ ਭੰਗੂ ਗੋਤ ਹੈ ਸਾਡੀ ਤੇ 100 ਕਿੱਲੇ ਪੈਲੀ ਸੀ ਕਿਸੇ ਟਾਈਮ ਸਾਡੇ ਕੋਲ। ਤੇ ਇਹਦੇ ਭੈਣ ਦੀ ਲੰਨ ਇੱਥੇ ਹੀ ਵਾੜਿਆ ਸਾਰਾ ਕੁਝ।
ਤੇ ਕਿੰਨਾ ਕੁ ਚਿਰ ਅਸਰ ਹੋਊਗਾ ਇਹਦਾ, ਰਹੂਗਾ?
ਭਾਜੀ, ਇਹਦਾ ਤੇ ਅੱਧਾ ਘੰਟਾ ਵੀ ਨਹੀਂ ਹੋਣਾ।
ਅੱਧੇ ਘੰਟੇ ਬਾਅਦ ਫੇਰ ਚਾਹੀਦੀ ਹੈ।
ਅੱਧੇ ਘੰਟੇ ਬਾਅਦ ਫੇਰ, ਤੇ ਘਰ ਦੇ ਪਿੱਟਦੇ ਆ।
ਕੱਢ ਦੇ ਮਾਸਾ। ਦੋ ਤਿੰਨ ਡੰਡੇ ਪਾ ਦੇ ਮੈਂ।
ਕਿਹੜੇ ਪਿੰਡੋਂ ਕਿਹੜੇ ਲਿਆਏ ਜੇ?
ਇੱਥੋਂ ਹੀ ਭਾਈ, ਕੀ ਹੁਣ ਤੁਹਾਨੂੰ ਪਤਾ ਆਪਾਂ ਨਾਂ
ਆ ਵੀਰ ਜੀ, ਸਾਹਮਣਾ ਪਿੰਡ ਨਹੀਂ, ਭੈਣੀ ਹਾੜ।
ਕਿਹੜਾ?
ਆ ਭੈਣੀ ਪਿੰਡ।
ਭੈਣੀਓਂ ਲਿਆਏ ਜੇ?
ਹਾਂ, ਇੱਥੋਂ ਆ ਜੀ।
ਤੁਹਾਨੂੰ ਪਤਾ ਕਈ ਵਾਰੀ
ਉੱਥੇ ਕਈ ਇਸ ਤਰ੍ਹਾਂ ਖਲੋਤੇ ਹੁੰਦੇ ਜੇ। ਉਹਨਾਂ ਦਾ ਇੱਧਰ ਲਈਦਾ।
ਮਾਮਾ, ਤੁਸੀਂ ਤੇ ਡਾਕਟਰ ਬਣੇ ਜੇ।
ਭਾਈ, ਲੱਗਦਾ ਵੀ ਨਹੀਂ ਆ। ਕਈ ਵਾਰੀ ਘੰਟਾ ਘੰਟਾ ਖਪ ਜਾਈਦਾ, ਲੱਗਦਾ ਹੀ ਨਹੀਂ ਆ।
ਤੇ ਜੇ ਮਾੜਾ ਜਿਹਾ ਗਲਤ ਲੱਗ ਗਿਆ ਤੇ ਦੂਜਾ ਪੈਸੇ ਖਰਾਬ, ਨਸ਼ਾ ਨਹੀਂ ਹੋਣਾ।
ਲੱਗਣ ਹੀ ਨਹੀਂ ਡਿਆ।
ਉਹ ਫੌਜੀ ਵੀ ਆ। ਕੋਈ ਗੱਲ ਤਾਂ ਨਹੀਂ ਇਹਨਾਂ ਦੀ ਵੀਰ ਜੀ?
ਕੋਈ ਨਹੀਂ, ਮੈਂ ਡੱਕ ਲਊਂ ਉਹਨਾਂ ਨੂੰ। ਹੈਂ? ਕੋਈ ਫੌਜੀ ਦਾ, ਮੈਂ ਕਿਹੜਾ ਦੂਜਾ। ਕਰੋ, ਕਰੋ, ਕਰੋ।
ਹੈਂ? ਅਸੀਂ ਫੌਜੀ ਆਂ।
ਅੱਛਾ, ਅੱਛਾ।
ਇੱਧਰ ਵਾਲੇ ਕਵਰ ਕਰੋ ਤੁਸੀਂ ਆੜੇ। ਲਾਓ, ਲਾਓ, ਕੁਛ ਨਹੀਂ ਆਂਹਦੇ, ਕੁਛ ਨਹੀਂ ਆਂਹਦੇ, ਮੈਂ ਹੈਗਾ ਨਾ, ਕੁਛ ਨਹੀਂ ਆਂਹਦੇ ਤੁਹਾਨੂੰ।
ਚਲੋ ਠੀਕ ਹੈ।
ਵੇਖ ਲਓ, ਇੱਧਰ ਬਣਾ ਲਓ, ਇੱਧਰ, ਇੱਧਰ।
ਸਾਹਿਬ ਜੀ, ਜੈ ਹਿੰਦ। ਜੈ ਹਿੰਦ। ਸਤਿ ਸ਼੍ਰੀ ਅਕਾਲ ਸਾਹਿਬ। ਉਹ ਕਰਨ ਆਏ, ਗਸ਼ਤ ਕਰਨ ਆਏ।
कैसे हो साहब?
ਬਸ ਹੋ ਗਿਆ ਅਸਰ?
ਬਸ ਆ ਤੁਹਾਡੇ ਸਾਹਮਣੇ।
ਫੋਟੋ ਤੇ ਫਿਰ ਮੂੰਹ ਤੇ ਫਿਰ ਲਿਆਉਂਦੇ ਸੀ।
ਲੈ।
ਕੋਈ ਨਹੀਂ ਯਾਰ।
ਮੂੰਹ ਯਾਰ ਤੇਰਾ ਤੂੰ ਕਰਨ ਡਿਆ, ਫਿਰ ਕਿਹੜੀ ਗੱਲ ਜੇ ਆ?
ਕਿਹੜੀ, ਜਦੋਂ ਇਹਦਾ ਆਪਣਾ ਹਾਲ ਹੀ ਇਹਦਾ ਮਰਨ ਡਏ ਤੇ 200-200 ਰੁਪਈਆ ਹਾਲੇ ਦਿਹਾੜੀ ਲਾਉਣੀ ਜਾ ਕੇ।
ਮਰਨ ਡਏ ਤੁਸੀਂ ਤੇ।
ਦੱਬੇਗਾ ਮਾੜੀ ਜਿਹੀ ਬਾਂਹ, ਪ੍ਰਧਾਨ।
ਤੇ ਇਹ ਤੇ ਇੱਕ ਦੂਜੇ ਦੀਆਂ ਸੂਈਆਂ ਲਾਉਂਦੇ ਜੀ?
ਨਹੀਂ, ਨਹੀਂ ਭਾਜੀ, ਆਪਣੀ ਆਪਣੀ ਅੱਡ ਹੀ ਆ। ਇੱਕ ਦੂਜੇ ਨਾਲ ਕੈਂਸਰ ਹੋ ਜਾਂਦੀ ਜਾਂ ਮਤਲਬ ਏਡਸ ਊਡਸ ਦੀ ਬਿਮਾਰੀ ਹੋ ਜਾਂਦੀ। ਆਹ ਸਿਸਟਮ ਜੀ, ਹੋਰ ਕੋਈ ਸਿਸਟਮ ਨਹੀਂ।
ਤੁਸੀਂ ਆਹ ਕਰੋ ਤੇ ਮੈਂ ਉਹਨਾਂ ਨੂੰ